Gi.Harpreet Singh ਹੋਰਾਂ ਨੂੰ RSS ਨਾਲ ਜੋੜਨ ਬਾਰੇ ਤਾਂ ਮਤਲਬ ਮੈਂ ਸਮਝਦਾ ਬਿਲਕੁਲ ਬੇਤੁਕੀਆਂ ਗੱਲਾਂ ਕਰਦੇ ਨੇ। ਜੇ ਕਿਤੇ ਕੋਈ ਬੰਦਾ ਕਿਸੇ ਹੋਟਲ 'ਚ ਬੈਠਾ ਖਾਣਾ ਖਾ ਰਿਹਾ ਅਤੇ ਉਹ ਮਤਲਬ ਜੇ ਗਿ.ਹਰਪ੍ਰੀਤ ਸਿੰਘ ਨੇ ਕਿਤੇ ਇਸ ਤਰ੍ਹਾਂ ਦੀ ਕੋਈ ਮੀਟਿੰਗ ਕਰਨੀ ਹੋਵੇ ਫਰਜ਼ ਕਰਿਆ, ਤਾਂ ਉਹ ਜਨਤਕ ਤੌਰ 'ਤੇ ਕਰਨਗੇ। ਮਤਲਬ ਐਵੇਂ ਮਤਲਬ ਬਦਨਾਮ ਕਰਨ ਲਈ ਜਾਂ ਇਸ ਕਿਸਮ ਦੀਆਂ ਛੁਰਲੀਬਾਜ਼ੀਆਂ ਛੱਡਦੇ ਰਹਿੰਦੇ ਨੇ।
ਤੁਹਾਡੀਆਂ ਪੋਸਟਾਂ ਵੀ ਕਈ ਥਾਂ ਤੇ
ਹਾਂ, ਕਈ ਥਾਂ ਤੇ ਪਾ ਦਿੰਦੇ ਹਾਂ। ਮਤਲਬ ਇਹ ਅੱਜ ਕੱਲ੍ਹ ਇੱਕ ਰਿਵਾਜ ਬਣ ਗਿਆ, ਮਤਲਬ ਕਦੇ ਕਹਿੰਦੇ ਨੇ ਜੀ ਬਸ ਜੀ ਸੁਖਬੀਰ ਨਾਲ ਤਾਂ ਸਮਝੌਤਾ ਹੋ ਗਿਆ, ਬਸ ਇਹ ਤਾਂ ਦਿਨਾਂ ਦੀ ਉਹ ਗੱਲ ਆ ਵੀ ਫਲਾਣੇ ਦਾ ਹੋ ਗਿਆ ਜੀ, ਢਿਮਕੇ ਦਾ ਹੋ ਗਿਆ ਜੀ। ਮਤਲਬ ਹਰ ਇੱਕ ਨੂੰ ਇੱਕ ਦੂਜੇ ਨਾਲ ਜੋੜੀ ਜਾਂਦੇ ਆ।
ਅੱਜ ਵੀ ਗੱਲ ਆ ਰਹੀ ਹੈ ਕਿ ਚਲੋ ਕਹਿੰਦੇ ਕਿ ਚੰਦੂਮਾਜਰਾ ਸਾਹਿਬ ਸੁਖਬੀਰ ਸਿੰਘ
ਔਰ ਇੱਕ ਦਿਨ ਮੈਨੂੰ ਕੋਈ ਕਹਿੰਦਾ, ਸਾਡੇ ਕਿਸੇ ਦਾ ਫੋਨ ਆਇਆ, ਕਹਿੰਦਾ ਕਿੱਥੇ ਹੋ? ਮੈਂ ਕੁਦਰਤੀ ਮੈਂ ਚੰਡੀਗੜ੍ਹ ਬੈਠਾ ਸੀ। ਕਹਿੰਦਾ ਤੁਸੀਂ ਪਟਿਆਲੇ ਨਹੀਂ? ਮੈਂ ਕਿਹਾ ਨਾ। ਕਹਿੰਦਾ ਸਾਨੂੰ ਤਾਂ ਪਤਾ ਲੱਗਿਆ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਤੁਹਾਡੀ ਮੀਟਿੰਗ ਚੱਲ ਰਹੀ ਹੈ ਪਟਿਆਲੇ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਜਾਣੀ ਚਲਾਉਂਦੇ ਰਹਿੰਦੇ ਨੇ।
ਤੁਹਾਨੂੰ ਕੀ ਭਵਿੱਖ 'ਚ ਇੱਦਾਂ ਦਾ ਲੱਗਦਾ ਵੀ ਇੱਦਾਂ ਦੀ ਪੋਸਿਬਿਲਿਟੀ ਕਦੀ ਹੋ ਸਕਦੀ ਹੈ ਪਾਰਟੀ ਜਿੱਦਾਂ ਸੁਖਬੀਰ ਧੜਾ
ਕਾਹਦੀ?
ਸਮਝੌਤੇ ਦੀ ਜੀ, ਇਕੱਠੇ ਹੋ ਜਾਓ।
ਦੇਖੋ, ਬੜੀ ਸਪਸ਼ਟ ਗੱਲ ਆ ਕਿ ਇਹ ਫੈਸਲਾ ਜਿਹੜਾ ਸਾਡੇ ਵੱਲੋਂ ਹੀ ਨਹੀਂ ਬਲਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਇਆ ਸੀ ਕਿ ਮਤਲਬ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਅਸੀਂ ਵੀ ਜਦੋਂ ਅਲੱਗ ਹੋਏ ਸੀ ਉਹਨਾਂ ਨੂੰ ਇਹੀ ਕਿਹਾ ਸੀ ਕਿ ਲੋਕਾਂ ਦਾ ਫਤਵਾ ਵਾਰ-ਵਾਰ ਲੋਕ ਚਾਹੁੰਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ ਤਾਂ ਅਕਾਲੀ ਦਲ ਜਿਹੜਾ ਹੈ ਉਹ ਤਕੜਾ ਹੋ ਕੇ ਅੱਗੇ ਆ ਸਕਦਾ। ਸੋ ਉਹਨਾਂ ਨੇ ਉਸ ਸਮੇਂ ਸਾਡੀ ਗੱਲ ਨਾ ਮੰਨੀ ਅਤੇ ਗੱਲ ਨਾ ਮੰਨੀ ਤਾਂ ਅੱਜ ਦੀ ਸਥਿਤੀ ਪੈਦਾ ਹੋ ਗਈ। ਅਤੇ ਅੱਜ ਵੀ ਜੇ ਮਤਲਬ ਕਿਸੇ ਤਰ੍ਹਾਂ ਜੇ ਲੋਕਾਂ ਦੀ ਰਾਏ ਅਨੁਸਾਰ, ਲੋਕਾਂ ਦੀ ਭਾਵਨਾ ਅਨੁਸਾਰ ਸਰਦਾਰ ਸੁਖਬੀਰ ਸਿੰਘ ਬਾਦਲ ਫੈਸਲਾ ਕਰਨ ਤਾਂ ਮੈਂ ਸਮਝਦਾ ਅਕਾਲੀ ਦਲ ਵੀ ਬਚ ਸਕਦਾ, ਪੰਜਾਬ ਵੀ ਬਚ ਸਕਦਾ।
ਜੇ ਸੁਖਬੀਰ ਬਾਦਲ ਅਸਤੀਫਾ ਦਿੰਦੇ, ਤੁਸੀਂ ਇਕੱਠੇ ਹੁੰਦੇ ਹੋ ਫਿਰ, ਇੱਕ ਤਰੀਕਾ ਤੁਸੀਂ ਕਹਿਣਾ ਚਾਹ ਰਹੇ ਹੋ?
ਕੁਦਰਤੀ ਤੌਰ 'ਤੇ ਮਤਲਬ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਹਾਂ, ਅਸੀਂ ਅਕਾਲੀ ਦਲ ਨੂੰ ਰਾਜ ਭਾਗ 'ਚ ਲਿਆਉਣਾ ਚਾਹੁੰਦੇ ਹਾਂ ਅਤੇ ਇਹ ਤਾਂ ਹੀ ਆ ਸਕਦਾ ਜੇ ਲੋਕਾਂ ਦੀ ਭਾਵਨਾ ਅਨੁਸਾਰ ਲੀਡਰਸ਼ਿਪ ਜਿਹੜੀ ਅਮਲ ਕਰੇ।
ਪ੍ਰਧਾਨ ਜੀ, ਸੁਖਬੀਰ ਸਿੰਘ ਬਾਦਲ ਨਾਲ ਗੱਲਬਾਤ ਹੋਈ ਹੈ ਹੁਣ ਫੋਨ ਤੇ ਕਿ ਉਸ ਤੋਂ ਬਾਅਦ ਕਦੇ ਨਹੀਂ ਹੋਈ?
ਨਹੀਂ? ਕਦੇ ਨਹੀਂ ਹੋਈ। ਬਸ ਢੀਂਡਸਾ ਸਾਹਿਬ ਦੇ ਭੋਗ ਤੋਂ ਬਾਅਦ ਮੇਰੀ ਨਹੀਂ ਕਦੇ ਹੋਈ।
ਇੱਕ ਚਰਚਾ ਬੜੀ ਚੱਲ ਰਹੀ ਹੈ, ਕਹਿੰਦੇ ਤੁਹਾਡੀ ਮੀਟਿੰਗ ਹੋਈ ਆ ਉਸ ਤੋਂ ਬਾਅਦ।
ਮੈਂ ਉਹੀ ਤਾਂ ਤੁਹਾਨੂੰ ਕਿਹਾ।
ਜਲਦੀ ਮੈਂ ਸਵਾਲ ਤਾਂ ਕਹਿੰਦਾ ਦਲਜੀਤ ਸਿੰਘ ਚੀਮਾ ਨੇ ਨਾ ਕਰਤੀ, ਸੱਚੀ ਹੈ ਕਿ ਝੂਠੀ ਹੈ?
ਇਹ ਤਾਂ ਜਿਵੇਂ ਮੇਰਾ ਮਾਤਾ ਉਹ ਕੌਣ ਹੁੰਦਾ ਨਾ ਕਰਨਾ ਵਾਲਾ ਜੀ।
ਸੁਖਬੀਰ ਮਾਰਿਆ ਦਲਜੀਤ ਕਹਿੰਦਾ, ਚੀਮਾ ਕਹਿੰਦਾ ਨਹੀਂ।
ਇਹ ਤਾਂ ਬਿਲਕੁਲ ਜਿਹੜੀਆਂ ਬੇਤੁਕੀਆਂ ਗੱਲਾਂ, ਬੇਹੁਦਾ ਗੱਲਾਂ ਕਰਦੇ ਨੇ। ਪਹਿਲੀ ਗੱਲ ਆ ਇਹ ਇਸ ਕਿਸਮ ਦੀਆਂ ਫੇਕ। ਬਾਅਦ ਮੈਂ ਉੱਥੇ ਚਲਿਆ ਗਿਆ ਸੀ ਜੰਮੂ ਕਸ਼ਮੀਰ ਕਿਸੇ ਸਕੂਲ ਦੇ ਫੰਕਸ਼ਨ 'ਚ ਅਤੇ ਉੱਥੇ ਚਾਹ ਪੀਣ ਲੱਗ ਗਏ। ਉਹ ਇਲੈਕਸ਼ਨਾਂ ਦੇ ਦਿਨਾਂ 'ਚ ਦਫ਼ਤਰ 'ਚ ਕਿਤੇ ਪਿੱਛੇ ਪੋਸਟਰ ਲੱਗਿਆ ਸੀ ਅਤੇ ਫੋਟੋ 'ਚ ਕਹਿੰਦੇ ਜੀ ਚੰਦੂਮਾਜਰਾ BJP ਦਾ ਸਟਾਰ ਪ੍ਰਚਾਰਕ ਜੰਮੂ ਕਸ਼ਮੀਰ ਬਣ ਕੇ ਗਿਆ। ਮਤਲਬ
ਹੜ੍ਹ ਦੇ ਵਿੱਚ ਜਿਹੜੀ ਮਤਲਬ ਮਦਦ ਹੈ, ਉਹਨੂੰ ਲੈ ਕੇ, ਕੇਂਦਰ ਦੀ ਮਦਦ ਨੂੰ ਲੈ ਕੇ, ਵਿੱਤੀ ਮਦਦ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਤੁਸੀਂ ਪੁਰਾਣਾ ਤਜਰਬਾ ਤੁਹਾਡਾ, ਤਾਂ ਤੁਸੀਂ ਲੱਗਦਾ ਕਿ ਵਾਕਈ ਮਤਲਬ ਘੱਟ ਹੈ ਜਾਂ ਹੋਰ ਦੇਣੀ ਚਾਹੀਦੀ ਮਦਦ?
ਦੇਖੋ, ਵੱਡੀ ਗੱਲ ਇਹ ਆ ਵੀ ਜੋ ਪ੍ਰਧਾਨ ਮੰਤਰੀ ਜੀ 1600 ਕਰੋੜ ਰੁਪਏ ਦਾ ਐਲਾਨ ਕਰਕੇ ਗਏ, ਉਹ ਤਾਂ ਬਹੁਤ ਥੋੜ੍ਹਾ, ਉਹ ਤਾਂ ਇੱਕ ਕਿਸਮ ਦਾ ਮਖੌਲ ਸੀ। ਉਹ ਜੋ ਵੱਡਾ ਨੁਕਸਾਨ ਹੋਇਆ, ਕੇਂਦਰ ਨੇ ਆਪ ਮੰਨ ਲਿਆ ਵੀ ਅਤੀ ਗੰਭੀਰ ਹੜ੍ਹ ਪੀੜਤ ਸੂਬਾ, ਉਹਦੇ 'ਚ ਫਿਰ ਅਤੀ ਗੰਭੀਰ ਹੜ੍ਹ ਪੀੜਤ ਸੂਬੇ ਨੂੰ ਵੀ 1600 ਕਰੋੜ ਅਤੇ ਹਿਮਾਚਲ ਨੂੰ ਵੀ 1500 ਕਰੋੜ। ਜੋ ਹਿਮਾਚਲ ਅਤੇ ਪੰਜਾਬ ਦਾ ਤਾਂ ਨੁਕਸਾਨ ਕਿਤੇ ਜ਼ਿਆਦਾ। ਪੰਜਾਬ ਦੇ ਕਿਸਾਨ ਨੇ ਤਾਂ 25-25, 30-30 ਹਜ਼ਾਰ ਪ੍ਰਤੀ ਏਕੜ ਪਿੱਛੇ ਖਰਚਾ ਕਰ ਲਿਆ ਫਸਲ 'ਤੇ, ਅਤੇ 50-50 ਹਜ਼ਾਰ ਦੀ ਝੋਨਾ ਨਿਕਲਣਾ ਸੀ ਔਸਤਨ, ਮਤਲਬ ਉਹ ਵੀ ਗਿਆ ਅਤੇ ਖਰਚਾ ਵੀ ਗਿਆ। ਪੰਜਾਬ ਦੀਆਂ ਪ੍ਰਤੀਸ਼ਤ ਤਾਂ ਹੋਰ ਨੇ। ਅਤੇ ਅਸੀਂ ਇਹ ਜ਼ਰੂਰ ਕਿਹਾ ਚਾਹੁੰਦੇ ਹਾਂ ਵੀ ਉਹ ਜਿਵੇਂ ਕਹਿੰਦੇ ਆ, ਘਰ 'ਚ ਆਈ ਗੰਗਾ 'ਚ ਇਸ਼ਨਾਨ ਕਰਨ ਤੋਂ ਲਾਂਭੇ ਰਹਿ ਗਿਆ ਪੰਜਾਬ, ਕਿਉਂਕਿ ਨਾ ਤਾਂ ਕੋਈ ਸੀਨੀਅਰ ਵਜ਼ੀਰ ਗਿਆ। ਮੁੱਖ ਮੰਤਰੀ ਸਾਹਿਬ ਜੇ ਬਿਮਾਰ ਸੀ ਤਾਂ ਕੋਈ ਸੀਨੀਅਰ ਵਜ਼ੀਰ ਜਾਣਾ ਚਾਹੀਦਾ ਸੀ। ਪਹਿਲੀ ਗੱਲ ਤਾਂ ਜਿਹੜਾ ਵਾਟਰ ਰਿਸੋਰਸ ਮੰਤਰਾਲੇ ਨਾਲ ਸੰਬੰਧਿਤ ਮੰਤਰੀ ਆ, ਉਹੀ ਨਹੀਂ ਗਿਆ। ਦੂਜੀ ਗੱਲ, ਫਾਈਨਾਂਸ ਮਿਨਿਸਟਰ ਨੂੰ ਜਾਣਾ ਚਾਹੀਦਾ ਸੀ। ਅਤੇ ਤਾਂ ਕਿਉਂ ਠੀਕ ਹੈ, ਜਿਹੜੇ ਮਾਨਯੋਗ ਮੰਤਰੀ ਗਏ ਉਹਨਾਂ ਨੇ ਪੰਜਾਬ ਦਾ ਕੇਸ ਰੱਖਿਆ, ਪਰ ਪੰਜਾਬ ਦਾ ਕੇਸ ਰੱਖਣ ਲੱਗੇ ਉਲਝ ਗਏ। ਮਤਲਬ ਚੀਫ ਸੈਕਟਰੀ ਸਾਹਿਬ ਨੇ ਹੋਰ ਅੰਕੜੇ ਦੇ ਤੇ, ਮੰਤਰੀਆਂ ਨੇ ਹੋਰ ਦੇ ਤੇ। ਜੇ ਫਾਈਨਾਂਸ ਮਿਨਿਸਟਰ ਖੁਦ ਗਏ ਹੁੰਦੇ ਤਾਂ ਅੰਕੜੇ ਗਲਤ ਨਾ ਰੱਖੇ ਜਾਂਦੇ।
ਆਮ ਆਦਮੀ ਪਾਰਟੀ ਜਿਹੜੇ ਦੋ ਵਜ਼ੀਰ ਗਏ ਨੇ, ਕੰਮ ਦੇ ਨਹੀਂ ਸੀ ਮਤਲਬ?
ਨਹੀਂ, ਵਜ਼ੀਰ ਤਾਂ ਕੰਮ ਦੇ ਸੀ, ਚੰਗੇ ਆ, ਰਿਸਪੈਕਟੇਬਲ ਆ, ਪਰ ਹਰ ਵਜ਼ੀਰ ਨੂੰ ਆਪਣੇ ਆਪਣੇ ਮਹਿਕਮੇ ਦੀ ਪਹਿਚਾਣ ਹੁੰਦੀ ਆ, ਜਾਣਕਾਰੀ ਹੁੰਦੀ ਆ। ਔਰ ਮੈਂ ਸਮਝਦਾ ਇਹ ਸਹੀ ਸਮਾਂ ਪੰਜਾਬ ਨੂੰ ਹੜ੍ਹਾਂ ਦੀ ਮਾਰ ਤੋਂ ਪੱਕੇ ਤੌਰ 'ਤੇ, ਸਥਾਈ ਤੌਰ 'ਤੇ ਰਾਹਤ ਦਿਵਾਉਣ ਲਈ ਕੋਈ ਬੰਨ੍ਹ ਨੂੰ ਬੰਨ੍ਹਣ ਦਾ। ਔਰ ਇਹਦੇ ਲਈ ਸਭ ਤੋਂ ਜ਼ਰੂਰੀ ਗੱਲ ਇਹ ਆ ਕਿ ਜਿਹੜਾ ਵਿਸ਼ੇਸ਼ ਸੈਸ਼ਨ ਇਹਨਾਂ ਨੇ ਸੱਦਿਆ, ਪਹਿਲੀ ਗੱਲ ਤਾਂ ਵੀ ਪਹਿਲੇ ਵਿਸ਼ੇਸ਼ ਸੈਸ਼ਨਾਂ ਦਾ ਹਾਲ ਨਾ ਹੋਵੇ। ਉਹਨਾਂ ਨੇ ਨਿਰਾਸ਼ਾ ਦਿੱਤੀ ਆ, ਉਹਨਾਂ ਵਿਸ਼ੇਸ਼ ਸੈਸ਼ਨਾਂ ਨੇ ਕੋਈ ਹੱਲ ਨਹੀਂ ਕੱਢਿਆ, ਇੱਕ ਦੂਜੇ ਦੇ ਦੂਸ਼ਣਬਾਜ਼ੀ ਤੱਕ ਹੀ ਸੀਮਿਤ ਰਹਿ ਗਏ। ਆਹ ਵਿਸ਼ੇਸ਼ ਸੈਸ਼ਨ ਜਿਹੜਾ ਹੈ, ਇਹ ਬਿਲਕੁਲ ਉਸ ਤਰ੍ਹਾਂ ਦੇ ਸੈਸ਼ਨਾਂ ਵਰਗਾ ਨਾ ਹੋਵੇ, ਕਿਉਂਕਿ ਬੜੇ ਅਹਿਮ ਗੰਭੀਰ ਮੁੱਦੇ 'ਤੇ ਚਰਚਾ ਇਹਦੇ 'ਚ ਕਰਨ ਦੀ ਲੋੜ ਆ। ਔਰ ਮੈਂ ਸਮਝਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧੜੇਬੰਦੀ ਤੋਂ ਉੱਪਰ ਉੱਠ ਕੇ, ਨਿੱਜੀ ਰਾਜਸੀ ਲਾਹੇ ਲੈਣ ਦੀ ਥਾਂ ਨਿਰੋਲ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਤੱਕ ਸੀਮਤ ਰੱਖ ਕੇ, ਮਤਲਬ ਸਾਰੀ ਮਤਲਬ ਪੰਜਾਬੀਆਂ ਦੀ ਇੱਕ ਜੁੱਟਤਾ, ਇੱਕ ਮੁੱਠਤਾ, ਇੱਕ ਸੁਰਤਾ ਦਿਖਾਉਣ ਦੀ ਲੋੜ ਆ। ਔਰ ਮੇਰੀ ਇਹ ਵੀ ਰਾਏ ਆ ਕਿ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਤੋਂ ਇੱਕ ਦਿਨ ਪਹਿਲਾਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਸਪੀਕਰ ਸਾਹਿਬ ਮੀਟਿੰਗ ਸੱਦਣ।
ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਉਹ ਤੋਂ ਪਹਿਲਾਂ ਜਨਤਕ ਤੌਰ 'ਤੇ ਅਪੀਲ ਕਰਨ ਕੁਛ ਮਾਹਰਾਂ ਜਿਹੜੇ ਐਕਸਪਰਟ ਨੇ, ਮਤਲਬ ਫਲੱਡ ਕੰਟਰੋਲ ਸੰਬੰਧੀ, ਉਹਨਾਂ ਦੀਆਂ ਰਾਵਾਂ ਲੈਣ। ਜਨਤਕ ਤੌਰ 'ਤੇ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਆਪਣੇ ਪਿੰਡੇ 'ਤੇ ਸਾਰਾ ਦਰਦ ਹੰਢਾਇਆ, ਜਾਂ ਇਹ ਕਹਿ ਲਓ ਕਿ ਸਾਰੀ ਸਥਿਤੀ ਨੂੰ ਨੇੜੇ ਹੋ ਕੇ ਦੇਖਿਆ ਹੜ੍ਹਾਂ ਦੇ ਵਿੱਚ ਜਾ ਕੇ, ਉਹਨਾਂ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਜਾਂ ਮਤਲਬ ਐਕਸਪਰਟਸ ਵੱਲੋਂ ਰਾਵਾਂ ਲੈ ਕੇ ਮਤਲਬ ਅਤੇ ਸਾਰੀਆਂ ਜਿਹੜੀਆਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੇ ਮੈਂਬਰ ਨੇ ਇਹਨਾਂ ਦੇ, ਉਹਨਾਂ ਦੀ ਆਮ ਸਹਿਮਤੀ ਬਣਾ ਕੇ ਏਜੰਡਾ ਸੈੱਟ ਕੀਤਾ ਜਾਵੇ, ਤਾਂ ਕਿ ਕੇਵਲ ਏਜੰਡੇ ਤੱਕ ਹੀ ਸੀਮਿਤ ਰਹਿ ਜਾਵੇ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਮੇਰਾ ਸੁਝਾਅ ਕਿ ਪੰਜਾਬ ਨੂੰ ਪੰਜਾਬ ਸਰਕਾਰ ਕੋਈ ਠੋਸ ਮਤਲਬ ਕਿਸਾਨ ਮਜ਼ਦੂਰ ਖੇਤੀ ਬੀਮਾ ਯੋਜਨਾ ਲੈ ਕੇ ਆਵੇ, ਕਿਉਂਕਿ ਪੰਜਾਬ ਦੀਆਂ ਪਰਿਸਥਿਤੀਆਂ ਹੋਰ ਨੇ ਸਾਰੇ ਦੇਸ਼ ਨਾਲੋਂ। ਪੰਜਾਬ ਦੇ ਇੱਕ ਐਸਾ ਸੂਬਾ ਜਿਹਦੀ ਖੇਤੀ ਸੈਕਟਰ ਬੀਮੇ 'ਚ ਨਹੀਂ ਆ ਰਿਹਾ, ਔਰ ਪੰਜਾਬ ਸਰਕਾਰ ਨੂੰ ਆਪਣੀ ਠੋਸ ਇੱਕ ਪੰਜਾਬ ਦੀਆਂ ਪਰਿਸਥਿਤੀਆਂ ਦੇ ਅਨੁਕੂਲ ਖੇਤੀਬਾੜੀ ਕਿਸਾਨ ਖੇਤੀ ਜੋ ਬੀਮਾ ਯੋਜਨਾ ਲਿਆਉਣੀ ਚਾਹੀਦੀ ਆ, ਔਰ ਉਹਦੀਆਂ ਕਿਸ਼ਤਾਂ ਵੀ ਪੰਜਾਬ ਸਰਕਾਰ ਭਰੇ ਔਰ ਅੱਧੀ ਕਿਸ਼ਤ ਕੇਂਦਰ ਸਰਕਾਰ ਭਰੇ, ਕਿਉਂਕਿ ਪੰਜਾਬ ਦਾ ਕਿਸਾਨ ਤਾਂ 5% ਆਪਣੀ ਪੈਦਾਵਾਰ 'ਚੋਂ ਵਰਤਦਾ ਆਪਣੇ ਲਈ, ਆਪਣੇ ਪਰਿਵਾਰ ਲਈ, ਬਾਕੀ ਤਾਂ ਲੋਕਾਂ ਲਈ ਵਰਤਦਾ, ਅਤੇ ਇਸ ਲਈ ਉਹਦੀ ਭਰਪਾਈ ਜਿਹੜੀ ਕਿਸ਼ਤ ਆ ਉਹ ਸਰਕਾਰਾਂ ਨੂੰ ਭਰਨੀ ਚਾਹੀਦੀ ਆ। ਜਾਂ ਫਿਰ ਪੰਜਾਬ ਸਰਕਾਰ ਆਪਣੀਆਂ ਸ਼ਰਤਾਂ ਮਨਵਾ ਕੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦਾ ਹਿੱਸਾ ਬਣੇ, ਕਿਉਂਕਿ ਪੰਜਾਬ ਦੀ ਸਥਿਤੀ ਹੋਰ ਆ, ਇਹ ਦੱਸਣ ਦੀ ਲੋੜ ਆ। ਪੰਜਾਬ ਦੀ ਪ੍ਰਤੀ ਏਕੜ ਉਪਜ ਵੀ ਜ਼ਿਆਦਾ, ਪੰਜਾਬ ਦੀ ਪ੍ਰਤੀ ਏਕੜ ਲਾਗਤ ਵੀ ਜ਼ਿਆਦਾ ਬਾਕੀ ਸੂਬਿਆਂ ਦੇ ਮੁਕਾਬਲੇ। ਉਹ ਪਰਿਸਥਿਤੀਆਂ ਤੋਂ ਜਾਣੂ ਕਰਾ ਕੇ ਪੰਜਾਬ ਦੀਆਂ ਸ਼ਰਤਾਂ ਮਨਵਾ ਕੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦਾ ਹਿੱਸਾ ਬਣੇ ਪੰਜਾਬ। ਨੰਬਰ 1 ਤਾਂ ਇਹਦੇ 'ਤੇ ਜ਼ੋਰ ਦੇਣ ਦੀ ਲੋੜ ਆ। ਨੰਬਰ 2, ਜਿਹੜੇ ਡੈਮ ਨੇ, ਚੈੱਕ ਡੈਮ, 29 ਚੈੱਕ ਡੈਮ ਨੇ ਤਕਰੀਬਨ ਲੈ ਕੇ ਮੋਹਾਲੀ ਜ਼ਿਲ੍ਹੇ ਤੋਂ ਪਠਾਨਕੋਟ ਤੱਕ, ਸਾਰੇ ਸਿਲਟ ਨਾਲ ਭਰੇ ਪਏ ਨੇ। ਔਰ ਡੀਸਿਲਟਿੰਗ ਕਰਨ ਲਈ ਭਾਰਤ ਸਰਕਾਰ ਦਾ ਵਾਤਾਵਰਨ ਮੰਤਰਾਲਾ ਅਤੇ ਫੋਰੈਸਟ ਮਿਨਿਸਟਰੀ ਜਿਹੜੀ ਆ ਉਹ ਰੁਕਾਵਟਾਂ ਖੜ੍ਹੀਆਂ ਕਰਦੀ ਆ। ਉਹ ਕਾਨੂੰਨਾਂ 'ਚ ਸੋਧ ਕਰਾ ਕੇ, ਰੁਕਾਵਟਾਂ ਦੂਰ ਕਰਾ ਕੇ ਇਹਨਾਂ ਨੂੰ ਡੀਸਿਲਟ ਕੀਤਾ ਜਾਵੇ ਜਿਹੜੇ ਚੈੱਕ ਡੈਮ ਨੇ। ਦੂਜਾ ਜਿਹੜਾ ਵੱਡੇ ਡੈਮ ਨੇ, ਭਾਖੜਾ ਡੈਮ ਖਾਸ ਤੌਰ 'ਤੇ, ਭਾਖੜਾ ਡੈਮ ਦੇ ਬਾਰੇ ਮਾਨਯੋਗ ਪ੍ਰਧਾਨ ਮੰਤਰੀ ਜੀ ਖੁਦ ਮੰਨ ਕੇ ਗਏ ਨੇ ਵੀ ਉਹਦੇ 'ਚ 25% ਸਿਲਟ ਭਰ ਗਈ, ਔਰ ਅੰਤਰਰਾਸ਼ਟਰੀ ਕਾਨੂੰਨ ਜਿਹੜਾ ਹੈ ਉਹ ਕਹਿੰਦੇ ਅੜਿੱਕਾ ਬਣਿਆ ਖੜ੍ਹਾ। ਉਹ ਕਾਨੂੰਨਾਂ ਵਿੱਚ ਸੋਧ ਕਰਕੇ ਭਾਖੜਾ ਡੈਮ ਨੂੰ ਡੀਸਿਲਟ ਕਰਨ ਦੀ ਲੋੜ ਆ। ਰਣਜੀਤ ਸਾਗਰ ਡੈਮ, ਪੌਂਗ ਡੈਮ, ਉਹਨਾਂ ਦੀ ਵੀ ਸਿਲਟ ਕੱਢਣੀ ਚਾਹੀਦੀ ਆ ਤਾਂ ਕਿ ਪਾਣੀ ਭੰਡਾਰਨ ਦੀ ਕਪੈਸਿਟੀ ਜਿਹੜੀ ਆ ਉਹ ਵੱਧ ਸਕੇ। ਇਹ ਮਸਲਾ ਵੀ ਮਤਲਬ ਅਤੀ ਵਿਚਾਰਨ ਦੀ ਲੋੜ ਆ। ਔਰ ਇੱਕ ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਵਾਰੀ ਹੜ੍ਹਾਂ ਦੇ ਨਾਲ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਹੈ, ਮਤਲਬ ਫਸਲਾਂ 'ਤੇ ਜਿਹੜਾ ਹੈ, ਜਿਹਨੂੰ ਚਾਈਨਾ ਵਾਇਰਸ ਕਹਿੰਦੇ ਆ, ਬੋਨਾ ਵਾਇਰਸ ਕਹਿੰਦੇ ਆ, ਫਿਰ ਹਲਦੀ ਰੋਗ ਸ਼ੁਰੂ ਹੋ ਗਿਆ, ਬਦਰੰਗੀ ਦਾਣਾ ਸ਼ੁਰੂ ਹੋ ਗਿਆ, ਰੇਤਾ ਲੱਗ ਗਿਆ ਦਾਣੇ ਨੂੰ ਅਤੇ ਬੇਮੌਸਮੀ ਬਾਰਿਸ਼ਾਂ ਕਾਰਨ ਕਾਲਾ ਹੋ ਗਿਆ ਦਾਣਾ। ਯਾਨੀ ਸਾਰੀਆਂ ਗੱਲਾਂ ਕਰਕੇ ਇੱਕ ਤਾਂ ਪ੍ਰਤੀ ਏਕੜ ਉਪਜ ਘਟਣ ਦਾ ਡਰ ਆ, ਯੀਲਡ ਜਿਹੜੀ ਡਾਊਨ ਆ ਗਈ ਔਸਤਨ, ਅਤੇ ਦੂਜਾ MSP 'ਤੇ ਖਾਸਾ ਕਿ ਬਦਰੰਗ ਦਾਣਾ MSP 'ਤੇ ਨਹੀਂ ਵਿਕੇਗਾ। ਸੋ ਜਿਹੜਾ ਇਹ ਘਾਟਾ ਪੈ ਰਿਹਾ ਕਿਸਾਨ ਨੂੰ, ਇਹਦੀ ਭਰਪਾਈ ਜਿਹੜੀ ਆ ਜਿਹੜਾ ਪੰਜਾਬ ਸਰਕਾਰ ਨੇ ਚੜ੍ਹਦੀ ਕਲਾ ਮਿਸ਼ਨ ਸ਼ੁਰੂ ਕੀਤਾ ਪੰਜਾਬ ਦਾ, ਇਹਦੇ 'ਚ ਜੋ ਕਲੈਕਸ਼ਨ ਹੋਈ ਆ, ਜਾਂ ਤਾਂ ਉਹਦੇ ਵਿੱਚੋਂ ਪੈਸਾ ਬੋਨਸ ਦੇ ਰੂਪ 'ਚ ਦਿੱਤਾ ਜਾਵੇ। ਵੈਸੇ ਪੰਜਾਬ ਅਤੇ ਕੇਂਦਰ ਸਰਕਾਰ ਬਰਾਬਰ ਹਿੱਸਾ ਪਾ ਕੇ ਉਹ ਜਿਹੜਾ ਗੈਪ ਆ ਉਹਦੀ ਭਰਪਾਈ ਕਰਨ।
ਤੁਸੀਂ ਇਹ ਦੱਸੋ ਮਾਨ ਸਾਹਿਬ, ਤੁਸੀਂ ਕੱਲ੍ਹ ਇਹ ਬੋਲੇ, ਮੈਂ ਕੱਲੀ ਕੱਲੀ ਗੱਲ ਦਾ ਜਵਾਬ ਦਊਂਗਾ ਕਿ ਤੁਸੀਂ ਇਹ ਬੋਲੇ ਕਿ ਜੀ ਪਤਾ ਨਹੀਂ ਕਿੱਥੋਂ ਕੱਢ ਲਿਆ ਇਹ ਕੇਸ, ਉਸ ਤੇ ਸ਼੍ਰੋਮਣੀ ਕਮੇਟੀ ਨੇ ਸਟੇ ਲੈ ਲਈ। ਸ਼੍ਰੋਮਣੀ ਕਮੇਟੀ ਨੇ ਜੇ ਸਟੇ ਗਲਤ ਲਈ ਸੀ ਤਾਂ ਤੁਸੀਂ ਲੜਾਈ ਲੜਦੇ। ਜ਼ਮੀਨ ਤੁਹਾਡੀ ਸੀ ਨਾ, ਤਾਂ ਤੁਹਾਨੂੰ ਜਿਹੜੀ ਹੈ ਤੁਹਾਡੇ ਨਾਂ ਤੇ ਰਜਿਸਟਰੀ ਹੋਈ, ਸਰਕਾਰ ਤੁਹਾਡੀ ਸੀ, ਪਰੰਤੂ ਤੁਸੀਂ ਲੜ ਨਹੀਂ ਸਕੇ ਕਿਉਂਕਿ ਤੁਸੀਂ ਰਜਿਸਟਰੀ ਉਹ ਗਲਤ ਕਰਾਈ ਸੀ। ਉਹ ਆਲਰੇਡੀ ਅੰਗੀਠਾ ਸਾਹਿਬ ਜਿਹੜਾ ਹੈ ਗੁਰੂ ਜਿਹੜਾ ਸੰਤ ਮਹਾਰਾਜਾ ਰਤਨ ਸਿੰਘ ਜੀ ਦਾ ਸਥਾਨ ਹੈ, ਅੰਗੀਠਾ ਸਾਹਿਬ ਗੁਰਦੁਆਰਾ ਸਿੱਖ ਗੁਰਦੁਆਰਾ ਘੋਸ਼ਿਤ ਹੋਇਆ ਹੋਇਆ, ਤੇ ਜਿਹੜਾ ਸੰਵਿਧਾਨ ਦੇ ਤਹਿਤ ਕੋਈ ਵੀ ਸਿੱਖ ਗੁਰਦੁਆਰਾ ਜਿਹੜਾ ਘੋਸ਼ਿਤ ਹੁੰਦਾ ਹੈ, ਅਨਾਉਂਸ ਹੁੰਦਾ ਹੈ, ਉਹ ਆਟੋਮੈਟਿਕਲੀ 1925 ਆਰਟੀਕਲ ਦੇ ਤਹਿਤ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਆਇਆ। ਤੇ ਅਗਲੀ ਗੱਲ, ਤੁਸੀਂ ਕਿਹਾ ਕਿ ਸਾਨੂੰ ਟਰਸਟ ਨੇ ਜ਼ਮੀਨ ਦਿੱਤੀ। ਮੈਂ ਇੱਥੇ ਦੱਸਣਾ ਚਾਹੁੰਦਾ, ਸੰਗਤ ਦੇ ਨੂੰ ਵੀ ਇਹ ਚੀਜ਼ ਦਾ ਚਾਨਣਾ ਪਾਉਣਾ ਚਾਹੁੰਦਾ ਕਿ ਉੱਥੇ ਕੋਈ ਵੀ ਇਸ ਤਰ੍ਹਾਂ ਦਾ ਟਰਸਟ ਨਹੀਂ ਹੈ। ਇਹ 2013 ਚ ਇੱਕ ਅੰਗੀਠਾ ਸਾਹਿਬ ਕਮੇਟੀ ਬਣੀ ਸੀ। ਉਹ ਅੰਗੀਠਾ ਸਾਹਿਬ ਕਮੇਟੀ ਜਿਹੜੀ ਹੈ ਉਹ ਬਾਬਾ ਦਰਸ਼ਨ ਵੱਲੋਂ ਬਣਾਈ ਗਈ ਸੀ। ਮੈਨੂੰ ਇਹ ਦੱਸਿਆ ਜਾਵੇ ਮਾਨ ਸਾਹਿਬ, ਤੁਸੀਂ ਤਾਂ ਬੜੇ ਸਿਆਣੇ ਬੰਦੇ ਕਹਾਉਂਦੇ ਹੋ ਆਪਣੇ ਆਪ ਨੂੰ, ਤੁਸੀਂ ਇਹ ਦੱਸੋ ਵੀ 2013 ਚ ਬਣੀ ਹੋਈ ਕਮੇਟੀ, ਜਿਹੜੀ ਜ਼ਮੀਨ ਅੱਜ ਤੋਂ 100 ਸਾਲ ਪਹਿਲਾਂ ਜਿਹੜੀ ਹੈ ਸੰਤ ਮਹਾਰਾਜਾ ਰਤਨ ਸਿੰਘ ਜੀ ਕੋਲੇ ਸੀ, ਉਹ ਜ਼ਮੀਨ ਦਾ ਤੁਸੀਂ ਮੈਨੂੰ ਇਹ ਦੱਸੋ ਕਿ 2013 ਚ ਬਣੀ ਕਮੇਟੀ ਮਾਲਕ ਕਿਵੇਂ ਬਣ ਗਈ, ਕਿਵੇਂ ਉਹਨੇ ਰਜਿਸਟਰੀ ਕਰਾਤੀ, ਕੀ ਇਹਦੇ 'ਚ ਕੋਈ ਗੜਬੜ ਨਹੀਂ ਸੀ? ਫਿਰ ਤੁਸੀਂ ਇਹ ਗੱਲ ਬੋਲੀ ਦੂਜੀ, ਇਹ ਸੰਗਤ ਜੀ ਜ਼ਰੂਰ ਇਸ ਗੱਲ ਨੂੰ ਚੈੱਕ ਕਰਿਓ। ਅਗਲੀ ਗੱਲ ਤੁਸੀਂ ਬੋਲੀ ਕਿ ਜੀ ਜੇ ਕਿਤੇ ਕਾਲਜ ਚੱਲ ਜਾਂਦਾ ਪਹਿਲਾ ਸਮੈਸਟਰ ਹੁਣ ਤੱਕ ਆਪਣਾ ਨਿਕਲ ਜਾਣਾ ਸੀ। ਮਾਨ ਸਾਹਿਬ, ਬਾਕੀ 15 ਦੇ ਵਿੱਚ ਕਿੰਨਵਾਂ ਸਮੈਸਟਰ ਚੱਲਦਾ ਇਹ ਵੀ ਦੱਸ ਦਿਓ। 15 ਕਾਲਜ, ਬਾਕੀ ਮੈਡੀਕਲ ਕਾਲਜ ਵੀ ਪੰਜਾਬ ਦੇ ਵਿੱਚ ਤੁਸੀਂ 16 ਕੀਤੇ ਸੀ ਅਨਾਉਂਸ, 15 ਮੈਡੀਕਲ ਕਾਲਜ ਹੋਰ ਤੁਸੀਂ ਕਿਹਾ ਕਿ ਜਿਹੜੇ ਬਣਨੇ ਸੀ ਉਹਨਾਂ ਦੇ ਕਿਹੜਾ ਸਮੈਸਟਰ ਚੱਲਦਾ ਹੈ? ਫਿਰ ਪਿੱਠ ਥਾਪੜਦੇ ਹੋ ਅਸੀਂ ਸੀਟਾਂ ਵਧਾਤੀਆਂ। ਤੁਹਾਨੂੰ ਪਤਾ ਹੈ ਟੈਕਨੀਕਲੀ 50 ਸੀਟਾਂ ਵਧੀਆਂ ਨੇ ਫਰੀਦਕੋਟ ਦੀਆਂ, 50 ਚੋਂ ਜਨਰਲ ਕੈਟਾਗਰੀ ਦੇ ਹਿੱਸੇ 17 ਸੀਟਾਂ ਆਉਂਦੀਆਂ ਨੇ।
ਕਦੇ ਸੋਚ ਕੇ ਦੇਖਿਓ, ਪੰਜਾਬ ਦੇ ਵਿੱਚ 20,000 ਬੱਚਾ ਜਿਹੜਾ ਹੈ ਉਹ ਤਕਰੀਬਨ ਅਪੀਅਰ ਹੁੰਦਾ ਹੈ ਨੀਟ ਦੇ ਲਈ, ਤੇ ਉਹਨਾਂ ਚੋਂ ਸਿਰਫ 800 ਸੀਟਾਂ ਨੇ ਜਿਹੜੀਆਂ ਸਰਕਾਰੀ ਨੇ, ਤੇ ਟੋਟਲ 1500 ਸੀਟ ਹੈ ਜਿਹੜੀ ਪ੍ਰਾਈਵੇਟ ਹੈ। ਤੇ ਬਾਕੀ ਤੁਹਾਡੇ ਨਾਲ ਗਵਾਂਢੀ ਸੂਬਾ ਜਿਹੜਾ J&K ਹੈ, ਉਹਦੇ 'ਚ ਵੀ 1175 ਸੀਟ ਹੈ, ਤੁਹਾਡੇ ਨਾਲ ਵੱਧ ਤਾਂ ਉਹ ਵੀ ਨੇ। ਸੋ ਇਸ ਕਰਕੇ ਇਹ ਜਿਹੜੀਆਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ ਕਰਦੇ ਹੋ, ਬਹੁਤ ਮੰਦਭਾਗੀਆਂ ਨੇ। ਅਗਲੀ ਗੱਲ, ਫਿਰ ਤੁਸੀਂ ਕਿਹਾ ਕਿ ਮੈਡੀਕਲ ਕਾਲਜ ਜਿਹੜਾ ਹੈ ਅਸੀਂ ਇੱਥੇ ਨਹੀਂ, ਆਪਾਂ ਇਹਦੇ ਹਸਪੀਟਲ ਬਣਾ ਦਾਂਗੇ, ਨੇੜੇ ਮੈਡੀਕਲ ਕਾਲਜ ਬਣ ਜੂ। ਮੈਨੂੰ ਤਾਂ ਜਿੱਥੇ ਤੱਕ ਜਾਣਕਾਰੀ ਮਿਲੀ ਹੈ ਕਿ ਤੁਸੀਂ ਖੇੜੀ ਵੀ ਜਿਹੜਾ ਨੀਂਹ ਪੱਥਰ ਰੱਖਿਆ ਸੀ ਤੇ ਪੀਏਯੂ ਦੇ ਜਿਹੜੇ ਵੀਸੀ ਸਾਹਿਬ ਨੇ, ਕਹਿੰਦੇ ਉਹਨਾਂ ਨੇ ਜਵਾਬ ਦਿੱਤਾ, ਭਾਈ ਅਸੀਂ ਆਪਣੇ ਖੋਜ ਕੇਂਦਰ ਦੀ ਜ਼ਮੀਨ ਨਹੀਂ ਦੇ ਸਕਦੇ। ਤੇ ਫਿਰ ਇੱਕ ਪਤਾ ਨਹੀਂ ਕਿਹੜੇ ਤੁਹਾਡੇ ਇੰਨੇ ਘੈਂਟ ਜਿਹੜੇ ਕਹੀਏ ਕਿ ਅਫਸਰ ਨੇ, ਇੰਨੇ ਘੈਂਟ ਤੁਹਾਡੇ ਸੈਕਟਰੀ ਨੇ ਹੈਲਥ ਦੇ, ਕਿ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਇੱਕ ਕਾਲਜ ਬਣਾ ਰਹੇ ਹੋ। ਤੁਸੀਂ ਕਿਹਾ ਖੇੜੀ ਬਣਾਵਾਂਗੇ, ਖੇੜੀ ਤੋਂ ਲੈ ਕੇ ਮਸਤੂਆਣਾ ਸਾਹਿਬ ਦਾ 20 ਕਿਲੋਮੀਟਰ ਦਾ ਡਿਸਟੈਂਸ ਹੈ। ਕਿਹੜਾ ਬੱਚਾ ਪਹਿਲਾਂ ਕਲਾਸ ਥਿਊਰੀ ਦੀ ਉੱਥੇ ਖੇੜੀ ਲਾਊਗਾ ਤੇ ਫਿਰ ਪ੍ਰੈਕਟੀਕਲ ਕਰਨ ਵਾਸਤੇ ਉਹ ਮਸਤੂਆਣਾ ਸਾਹਿਬ ਆਊਗਾ? ਤੁਸੀਂ ਕਿਹਾ ਕਿ 30 ਕਿਲੋਮੀਟਰ ਦਾ ਡਿਸਟੈਂਸ ਚਾਹੀਦਾ। ਸ਼ਾਇਦ ਤੁਸੀਂ ਨੋਰਮਸ ਨਹੀਂ ਪੜ੍ਹਦੇ। ਜਿਹੜਾ ਐਨਐਮਸੀ ਦਾ, ਨੈਸ਼ਨਲ ਮੈਡੀਕਲ ਕੌਂਸਲ ਦੇ ਨੋਰਮਸ ਨੇ, ਉਹਦੇ ਮੁਤਾਬਕ ਜਿਹੜਾ ਇਹ ਸਿਰਫ ਤੇ ਸਿਰਫ ਐਗਜ਼ੈਂਪਸ਼ਨ ਜਿਹੜੀ ਹੈ 30 ਕਿਲੋਮੀਟਰ, 20 ਕਿਲੋਮੀਟਰ ਵਾਲੀ, ਉਹ ਵੀ 10 ਕਿਲੋਮੀਟਰ ਹੈ। ਉਹ ਵੀ ਉਹਨਾਂ ਕੰਡੀਸ਼ਨਾਂ 'ਚ ਹੈ ਜਿੱਥੇ ਬਹੁਤ ਵੱਡੀ ਅਰਬਨ ਪੋਪੂਲੇਸ਼ਨ ਹੈ ਤੇ 25 ਲੱਖ ਤੋਂ ਵੱਧ ਪੋਪੂਲੇਸ਼ਨ ਜਿਹੜੀ ਆ ਉਸ ਏਰੀਏ ਦੀ ਹੋਵੇ ਜਾਂ ਹਿਲੀ ਏਰੀਆ ਹੋਵੇ। ਅਦਰਵਾਈਜ਼ ਹੋਸਟਲ, ਮੈਡੀਕਲ ਕਾਲਜ ਤੇ hospital, it should be in a same chunk of land. ਇਹ ਉਹਦੇ 'ਚ ਲਿਖਿਆ ਹੋਇਆ ਹੈ, ਇੱਕੋ ਜਗ੍ਹਾ ਤੇ ਚਾਹੀਦੇ ਨੇ, ਨੇੜੇ ਚਾਹੀਦੇ ਨੇ ਇੱਕ ਦੂਜੇ ਦੇ। ਤੇ ਜੇ ਕਿਤੇ ਥੋੜਾ ਥੋੜਾ ਡਿਸਟੈਂਸ ਤੇ ਹੋਵੇ ਤਾਂ ਉਹ ਇੱਕ ਸਿਕਿਉਰਡ ਪਾਥ ਹੋਵੇ ਉਹਨੂੰ ਜਾਣ ਵਾਸਤੇ। ਹੁਣ ਖੇੜੀ ਤੋਂ, ਨੈਸ਼ਨਲ ਹਾਈਵੇ ਤੋਂ ਮਸਤੂਆਣਾ ਸਾਹਿਬ ਤੱਕ ਕਲਾਸਾਂ ਲਾਉਣ ਆਉਣਗੇ ਬੱਚੇ? ਟੈਕਨੀਕਲੀ ਕਿਹੋ ਜਿਹੀਆਂ ਗੱਲਾਂ ਦੇ ਵਿੱਚ ਪਏ ਹੋ ਯਾਰ ਤੁਸੀਂ? ਸਿਰਫ ਲੋਕਾਂ ਨੂੰ ਇੰਨਾ ਗੁੰਮਰਾਹ ਕਰਨ ਸਿਸਟਮ ਦੇ ਵਿੱਚ ਚੱਲ ਪਏ ਕਿ ਇੱਕ ਆਪਣੀ ਰਾਜਨੀਤੀ ਨੂੰ ਚਮਕਾਉਣ ਵਾਸਤੇ ਲੋਕਾਂ ਨੂੰ ਮੂਰਖ ਬਣਾਉਣ ਤੇ ਪਹਿਲਾਂ ਵੀ ਲੱਗੇ ਹੋਏ ਸੀ ਤੇ ਹੁਣ ਅੱਜ ਹਲੇ ਵੀ ਬਣਾਈ ਜਾਂਦੇ ਹੋ। ਤੁਸੀਂ ਮੁੱਖ ਮੰਤਰੀ ਬਣੇ ਹੋ ਤੇ ਤੁਹਾਡੀ ਇਹ ਏਦੂੰ ਵੱਡੀ 70 ਸਾਲਾਂ 'ਚ ਕਿਹੜੀ ਨਲਾਇਕੀ ਹੋਊ ਕਿ ਮੁੱਖ ਮੰਤਰੀ ਦਾ ਲਾਇਆ ਨੀਂਹ ਪੱਥਰ ਜਿਹੜਾ ਹੈ, ਉਹ ਪਤਾ ਹੀ ਨਹੀਂ, ਤੁਹਾਨੂੰ ਇਹ ਵੀ ਨਹੀਂ ਪਤਾ ਕਿ ਕੌਣ ਪੱਟ ਰਿਹਾ ਸੀ, ਤੇ ਪੱਟਤਾ ਤੇ ਦੁਬਾਰੇ ਫੇਰ ਉੱਥੇ ਹੀ ਜੜਤਾ। ਇਹ ਵੀ 70 ਸਾਲਾਂ 'ਚ ਹੀ ਹੋਇਆ। ਮੈਂ ਸੰਗਤ ਨੂੰ ਅਪੀਲ ਕਰਦਾ ਕਿ ਪੰਜਾਬ ਦੇ ਵਿੱਚ ਅੱਜ ਚੌਥਾ ਸਾਲ ਪੂਰਾ ਹੋਣ ਨੂੰ ਆ ਗਿਆ ਸਰਕਾਰ ਦਾ। ਮੈਡੀਕਲ ਕਾਲਜ 2022 ਚ ਅਨਾਉਂਸ ਹੋਏ ਸੀ, ਅੱਜ ਤੱਕ ਇੱਕ ਵੀ ਮੈਡੀਕਲ ਕਾਲਜ ਨਹੀਂ ਬਣਿਆ। ਤੇ ਦੂਜੀ ਨਾਲ ਹੀ ਤੁਸੀਂ ਬੜਾ ਤੰਜ ਕੱਸਿਆ, ਇਹ ਤਾਂ ਜੀ ਸ਼੍ਰੋਮਣੀ ਕਮੇਟੀ ਤਾਂ ਬਾਦਲ ਪਰਿਵਾਰ ਨੂੰ ਜ਼ਮੀਨ ਮਿੰਟ 'ਚ ਦੇ ਦਿੰਦੀ। ਮੈਂ ਇੱਥੇ ਗਰੰਟੀ ਚੈਲੰਜ ਕਰਦਾ ਤੁਹਾਨੂੰ, ਇੱਕ ਵੀ ਇੰਚ ਜ਼ਮੀਨ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੀ ਜੇ ਬਾਦਲ ਪਰਿਵਾਰ ਕੋਲੇ ਹੋਵੇ ਤਾਂ ਤੁਸੀਂ ਸਾਨੂੰ ਉਸ ਗੱਲ ਦਾ ਜੋ ਸਜ਼ਾ ਲਾਊਗੀ ਸੰਗਤ, ਉਹ ਸਾਨੂੰ ਮਨਜ਼ੂਰ ਹੋਊਗੀ। ਤੁਸੀਂ ਪ੍ਰੂਵ ਕਰਕੇ ਦੇ ਦਿਓ, ਤੁਹਾਨੂੰ ਖੁੱਲ੍ਹਾ ਸੱਦਾ ਹੈ, ਖੁੱਲ੍ਹਾ ਚੈਲੰਜ ਹੈ ਇਸ ਗੱਲ ਦਾ। ਸੋ ਇਸ ਕਰਕੇ ਸਿਰਫ ਉਹੀ ਗੱਲਾਂ, ਉਹੀ ਅੱਜ ਤੋਂ ਜਿਹੜੀਆਂ 10 ਸਾਲ ਪਹਿਲਾਂ ਡਾਇਲੌਗ ਸੀ, ਉਹੀ ਅੱਜ 10 ਸਾਲ ਬਾਅਦ ਉਹੀ ਡਾਇਲੌਗਸ ਨੇ। ਕੁਝ ਪ੍ਰੋਡਕਟਿਵ ਕਰੋ, ਪੰਜਾਬ ਲਈ ਕੁਝ ਚੰਗੀ ਚੀਜ਼ ਸੋਚੋ।
ਪੰਜਾਬ ਦੇ ਬੱਚੇ ਮੈਡੀਕਲ ਕਰਨ ਵਾਸਤੇ ਬਾਹਰਲੇ ਸੂਬਿਆਂ 'ਚ ਪੈਸੇ ਦੇ ਕੇ ਪੜ੍ਹ ਰਹੇ ਨੇ। ਜੇ ਮੈਡੀਕਲ ਕਾਲਜ ਬਣਾਉਣ, ਇੱਕ ਤਾਂ ਘੱਟੋ ਘੱਟ, ਚਲੋ 16 ਦਾ ਛੱਡੋ ਤੁਸੀਂ, ਇੱਕ ਮੈਡੀਕਲ ਕਾਲਜ ਹੀ ਬਣਾ ਕੇ ਪੰਜਾਬ ਦੇ ਵਿੱਚ ਦੇ ਦਿਓ ਤਾਂ ਬੜੀ ਮਿਹਰਬਾਨੀ ਹੋਊਗੀ। ਸੋ ਗੁੰਮਰਾਹ ਨਾ ਕਰੋ ਲੋਕਾਂ ਨੂੰ।